ਸੋ ਬਾਬਿਓ, ਕੀ ਹਾਲ ਚਾਲ? ਆਪਣੇ ਬੈਕ ਟੂ ਬੈਕ ਆਪਣੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਪਾਂ ਚੜ੍ਹ ਗਏ ਕੋਠੇ ਤੇ। ਸੋ ਬਾਬਿਓ, ਆਪਾਂ ਗੁੱਡਾ ਪਹਿਲਾਂ ਵਧਾਇਆ, ਉਹ ਵੇਖੋ, ਆਹ ਲੱਗਾ ਧੁੰਦ 'ਚ ਆਪਣਾ ਗੁੱਡਾ ਤੇ ਗੱਟੂ ਆਪਣਾ ਟੁੱਟ ਗਿਆ ਸੀ। ਤੇ ਸੋ ਬਾਬੇ, ਇੱਕ ਗੁੱਡਾ ਹੀ ਹੋ ਗਿਆ, ਵੇਖੋ ਗੁੱਡੀ ਉੱਡਦੀ ਪਈ ਆ ਬਾਬਿਓ। ਆਹ ਵੇਖੋ, ਇੱਕ ਉਹ ਸ਼ੂਰੀਅਲ ਲੱਗਾ ਧੁੰਦ ਦੇ ਵਿੱਚ, ਉਹਨੇ ਵਿਖਣਾ ਨਹੀਂ ਬਾਬਿਓ। ਆਪਣੇ ਨਾਲ ਪੇਚਾ ਲੱਗ ਚੱਲਾ, ਵੇਖੋ ਤੁਹਾਨੂੰ ਵਿਖਾਉਣਾ, ਵੇਖੋ ਪੇਚਾ ਲਾਉਣ ਆਉਂਦੇ ਬਾਬਿਓ। ਇੱਕ ਤੇ ਧੁੰਦ ਨੇ ਬੜਾ ਕੰਮ ਖਰਾਬ ਕੀਤਾ, ਛੁੱਟੀਆਂ ਵੱਧ ਜਾਣੀਆਂ ਮੈਨੂੰ ਲੱਗਦਾ, ਵੱਧ ਹੀ ਜਾਵੇ ਚੰਗਾ ਸਗੋਂ। ਬਾਬਿਓ ਵੇਖੋ, ਇੱਧਰ ਪਿੱਛੇ ਗੁੱਡੀ ਉੱਡਣ ਲੱਗ ਪਈ ਆ, ਵੇਖੋ ਆਪਣੇ ਨਾਲ ਪੇਚਾ ਲਾਉਣ ਆਊਗਾ ਤਿਰੰਗੇ ਨੂੰ। ਤਿਰੰਗਾ ਵੇਖੋ ਬਾਬਿਓ, ਤੁਹਾਨੂੰ ਹੁਣ ਆ ਵੇਖੋ ਤਿਰੰਗਾ, ਤਿਰੰਗਾ ਮਾਰੂ ਸ਼ੂਰੀਅਲ ਨੂੰ ਹੱਥ, ਸ਼ੂਰੀਅਲ ਤੁਹਾਨੂੰ ਵੇਖਣਾ ਨਹੀਂ, ਪੂਰਾ ਧੁੰਦ ਦੇ ਵਿੱਚ ਹੀ ਲੱਗਾ ਏ। ਆਹ ਵੇਖੋ, ਇਹਨੂੰ ਹੱਥ ਖਿੱਚੂਗਾ ਸ਼ੂਰੀਅਲ ਨੂੰ। ਬਾਕੀ ਉੱਡਣ ਲੱਗ ਪਊਗੀ ਗੁੱਡੀ, ਧੁੰਦ ਹਟ ਜੇ ਬਸ, ਹਵਾ ਨਾ ਘਟੇ, ਹਵਾ ਵਗਦੀ ਰਵੇ। ਧੁੰਦ ਦੇ ਨਾਲ ਗੁੱਡਾ ਹੀ ਪਾੜ ਗਿਆ, ਇਹ ਹਾਲ ਹੁੰਦਾ। ਸਾਡਾ ਵੀ ਥੋੜਾ ਜਿਹਾ ਪਾੜ ਗਿਆ, ਆਪਾਂ ਫੇਰ ਉਡਾਉਂਦੇ ਆ ਤੇ ਵਧਾਈਏ। ਸੋ ਬਾਬੇ, ਆਪਣਾ ਗੁੱਡਾ ਵੱਧ ਚੁੱਕਿਆ, ਵੇਖੋ। ਸੋ ਬਾਬੇ, ਆਪਾਂ ਭੂਤੀ ਦੇ ਨਾਲ ਪੇਚਾ ਪਾਉਂਦੇ ਹੁਣ, ਆਪਾਂ ਗੁੱਡਾ ਥੱਲੇ ਕਰਦੇ ਹੁਣ। ਬਾਬੇ, ਆਪਣਾ ਪੇਚਾ ਲੱਗ ਚੱਲਾ, ਵੇਖਿਓ ਹੁਣ। ਆਪਾਂ ਪਾਉਂਦੇ ਲਮਕਾਈ ਬਾਬਿਓ। ਬਾਬੇ, ਇੱਕ ਡੋਰ ਹੀ ਨਹੀਂ ਨਿਕਲਦੀ, ਗੱਟੂ ਟੁੱਟਾ ਪਿਆ ਏ, ਉਹ ਗੁੱਡੀ ਉਧਰ ਹੀ ਲੈ ਗਿਆ। ਆਪਣਾ ਗੁੱਡਾ ਵੇਖੋ ਬਾਬਿਓ, ਉਹ ਲੱਗਾ ਆ ਜੇ। ਸੋ ਭੂਤੀ ਜੀ ਦੂਰ ਹੀ ਚਲ ਗਈ, ਉਹ ਵੇਖੋ ਬਾਬੇ। ਆਪਾਂ ਗੁੱਡਾ ਲਾਉਣੇ, ਗੁੱਡਾ ਸਾਰਾ ਭਿੱਜ ਗਿਆ, ਗੁੱਡਾ ਕਰਨ ਦਿਆ ਖਰਾਬ। ਆਹ ਵੇਖੋ ਬਾਬਿਓ, ਸਾਰਾ ਇੱਧਰ ਨੂੰ ਜਾਈ ਜਾਂਦਾ।
ਬਾਬਿਓ ਆਹ ਵੇਖੋ, ਆਪਾਂ ਗੁੱਡਾ ਲਾਉਣ ਨੇ, ਗੁੱਡਾ ਸਾਰਾ ਭਿੱਜਿਆ ਸੀ ਤੇ ਆਹ ਵੇਖੋ ਫਟ ਗਿਆ ਗੁੱਡਾ। ਜੇ ਆਪਾਂ ਨਾ ਲਾਉਂਦੇ, ਇਹਨੇ ਕਰ ਦੇਣਾ ਸੀ ਖਰਾਬ ਸਾਨੂੰ। ਤੇ ਹੁਣ ਇਹਨੂੰ ਟੇਪਾ ਲਾ ਕੇ ਤੇ ਉਡਾਉਂਦੇ ਆਪਾਂ ਫੇਰ। ਤੇ ਗੁੱਡੀ ਹਜੇ ਉੱਡਦੀ ਨਹੀਂ ਪਈ, ਇਹੋ ਹੀ ਸ਼ੂਰੀਅਲ ਜਿਹਾ ਉੱਡਦਾ ਪਿਆ ਹੈ। ਤੁਹਾਨੂੰ ਵਿਖਾਉਂਦੇ ਬਾਬੇ ਦੋ ਮਿੰਟ। ਆਹ ਵੇਖੋ ਧੁੰਦ 'ਚ ਲੱਗੇ, ਬਾਕੀ ਇਹਦੇ ਪਿੱਛੇ ਗੁੱਡੀ ਉੱਡਦੀ ਨਹੀਂ ਪਈ। ਇਹਨੇ ਗੁੱਡਾ ਵਧਾਇਆ ਤੇ ਧੁੰਦ 'ਚ ਲੱਭਣ ਹੀ ਨਹੀਂ ਦਿਆ। ਆਹ ਜੇ ਡੋਰ ਉਹਦੀ, ਧੁੰਦ 'ਚ ਲੱਭਣ ਹੀ ਨਹੀਂ ਦਿਆ ਬਾਬਿਓ, ਪਰ ਇਹਨੇ ਇੱਕ ਗੁੱਡਾ ਵੱਢ ਦਿੱਤਾ। ਸੋ ਬਾਬਿਓ ਆ ਵੇਖੋ ਡੋਰ, ਗੁੱਡਾ ਵੇਖੋ ਕਿਤੇ ਨਹੀਂ ਵਿਖਣ ਦਿਆ। ਮੈਂ ਜ਼ੂਮ ਮਾਰ ਕੇ ਵਿਖਾਉਣਾ, ਗੁੱਡਾ ਵੇਖੋ ਬਾਬਿਓ ਕਿਤੇ ਨਹੀਂ ਵਿਖਣ ਦਿਆ। ਤੇ
ਗੁੱਡਾ ਇੰਨਾ ਵੱਧ ਗਿਆ ਕੋਈ ਡੋਰ ਲਮਕਣ ਲੱਗ ਪਈ।
ਹੈਂ
ਗੁੱਡਾ ਇੰਨਾ ਵੱਧ ਗਿਆ, ਡੋਰ ਲਮਕਣ ਲੱਗ ਪਈ ਸਾਰੀ।
ਪਿੱਛੇ ਗੁੱਡੀ ਉੱਡਣ ਦੀ ਹਰੇ ਥੋੜੀ ਭਰ ਹੋਣਾ। ਹੂੰ ਬਾਬਿਓ ਚਾਰੇ ਪਾਸੇ ਤੇ ਧੁੰਦ ਧੁੰਦ ਪਈ ਆ ਵੇਖੋ। ਆ ਲੱਗਾ ਜੇ ਬਾਬਿਓ, ਆ ਜੇ ਆ ਜੇ ਧੁੰਦ ਦੇ ਵਿੱਚ ਗੁੱਡਾ ਲੱਗਾ ਆਪਣਾ, ਲੱਭ ਗਿਆ ਗੁੱਡਾ। ਗੁੱਡਾ ਕਿਉਂਕਿ ਮੈਂ ਲਾਉਣ ਲੱਗ ਪਿਆ ਤਾਂ ਕਰਕੇ ਵੀਡੀਓ ਨਹੀਂ ਬਣੀ। ਲੱਭ ਗਿਆ ਗੁੱਡਾ। ਸੋ ਬਾਬਿਓ ਪਹਿਲਾਂ ਗੁੱਡਾ ਜੋੜ ਲਈਏ, ਟੇਪ ਥੱਲੇ ਲੈ ਕੇ ਆਏ, ਜੋੜੀਏ ਗੁੱਡਾ।
ਸੋ ਬਾਬੇ ਗੁੱਡਾ ਹੀ ਵਧਾਉਣ ਲੱਗੇ ਜੇ ਤੇ ਧੁੰਦ ਹਜੇ ਪੂਰੀ ਪਈ ਆ, ਹਜੇ ਹਟੀ ਨਹੀਂ ਧੁੰਦ। ਤੇ ਹੁਣੇ ਗੁੱਡਾ ਉਡਾਇਆ ਸੀ, ਤੁਹਾਨੂੰ ਪਤਾ ਹੀ ਹੋਊਗਾ। ਤੇ ਧੁੰਦ 'ਚ ਪੇ
ਧੁੰਦ 'ਚ ਪੂਰਾ ਗੁੱਡਾ ਗੈਪ ਹੋਇਆ ਸੀ,
ਪੇਚਾ ਲੱਗ ਗਿਆ ਸੀ, ਵਧਾਵੇਂ ਚਲ ਗਏ ਬੜੇ।
ਹਵਾ ਵੀ ਘੱਟ ਗਈ ਹੁਣ ਤੇ।
ਹੂੰ ਪਹਿਲਾਂ ਬੜੀ ਹਵਾ ਗੰਦੀ ਸੀ।
ਸੋ ਬਾਬੇ ਆਪਣਾ ਗੁੱਡਾ ਵੱਧ ਚੁੱਕਿਆ ਏ, ਹੌਲੀ ਹੌਲੀ ਵਧਾਉਂਦੇ ਇਹਨੂੰ।
ਗੁੱਡ ਹੌਲੀ ਹੌਲੀ ਵਧਾਉਂਦੇ ਹੁਣ ਗੁੱਡਾ ਇਹ ਹਵਾ 'ਚ ਲੱਗੂਗਾ।
ਹਾਂਜੀ,
ਗੁੱਡਾ ਇਹ ਟੇਢਾ ਕਿਉਂ ਜਾਂਦੇ ਹਵਾ ਤੇ ਉਧਰ ਨੂੰ ਆ?
ਇਹ ਜੰਮਿਆ ਟੇਢਾ। ਸੋ ਬਾਬੇ ਗੁੱਡਾ ਚੈੱਕ ਕਰੋ, ਜਾਂਦਾ ਸਿੱਧਾ। ਸੋ ਬਾਬੇ ਇੱਧਰ ਦੇਖੋ ਕਿੰਨੀ ਹਵਾ 'ਚ ਗੁੱਡਾ ਆਪਣਾ।
ਗੱਟੂ
ਉਹ ਲੱਗਾ ਜੇ ਆਪਣਾ ਗੁੱਡਾ, ਉਹ ਜੇ।
ਉਹ ਵੇਖੋ ਬਾਬੇ, ਉਹ ਲੱਗਾ।
ਸੋ ਬਾਬਿਓ, ਉਹ ਲੱਗਾ ਆਪਣਾ ਗੁੱਡਾ।
ਉਹ ਵੇਖੋ ਬਾਬੇ, ਉਹ ਕੱਲਾ ਲੱਗਾ ਏ ਟਾਵਰ ਦੇ ਉੱਪਰ ਤੇ ਗੱਟੂ ਆਪਣਾ ਤੁਸੀਂ ਵੇਖ ਸਕਦੇ, ਖਤਮ ਹੋਣ ਹੀ ਵਾਲਾ ਬਸ।
ਫਿਰ ਨਵਾਂ ਖੋਲਾਂਗੇ। ਗੱਟੂ ਵੀ ਟੁੱਟ ਗਿਆ।
ਟੁੱਟ ਹੀ ਗਿਆ ਗੱਟੂ।
ਇੰਨਾ ਸ਼ੁਕਰ ਹੈ ਹਜੇ ਫੁੱਲ ਨਹੀਂ ਸੀ, ਫੁੱਲ ਹੁੰਦਾ ਇਹਨੇ ਸਾਰੀ ਡੋਰ ਨਿਕਲ ਜਾਣੀ ਸੀ।
ਆਹੋ।
ਸੋ ਬਾਬਿਓ, ਆਪਾਂ ਇਹਦੇ ਉੱਤੇ ਲਮਕਾਈ ਪਾਉਂਦੇ ਆ ਤਿਰੰਗੇ ਦੇ ਉੱਤੇ। ਆਪਣਾ ਗੁੱਡਾ ਪੂਰਾ ਹਵਾ ਦੇ ਵਿੱਚ ਆ, ਗੁੱਡਾ ਹਵਾ ਦੇ ਵਿੱਚ ਆ।
ਹੈਂ? ਅੱਛਾ, ਹੁਣ ਬਾਬੇ ਅਸੀਂ ਪਾਉਣ ਲੱਗੇ ਲਮਕਾਈ ਗੁੱਡੇ ਉੱਤੇ। ਲੈ ਉਹ ਉਧਰ ਹੀ ਚਲ ਗਿਆ ਵਾ।
ਉਹ ਲੈ ਗਿਆ
ਡਾਇਆ ਕਿੰਨੇ?
ਇਹ ਕੰਮ ਮੈਨੂੰ ਲੱਗਦਾ।
ਬਾਬੇ ਉਹ ਪਿੱਛੇ ਵੀ ਗੁੱਡੀ ਉੱਡਦੀ ਆ ਵਾਧੂ।
ਸੋ ਬਾਬੇ, ਆਪਣੀ ਲਮਕਾਈ ਪੈ ਚੱਲੀ, ਵੇਖੋ ਬਾਬੇ।
ਪੈ ਲੱਗੀ, ਪੈ ਲੱਗੀ ਲਮਕਾਈ ਬਸ।
ਇਹ ਉਧਰ ਲੈ ਗਿਆ। ਸੋ ਬਾਬੇ, ਆਪਣੀ ਲਮਕਾਈ ਪੈ ਗਈ ਆ, ਵੇਖੋ ਬਾਬਿਓ। ਉਹ ਲੈ, ਉਹ ਫੇਰ ਲੈ ਗਿਆ ਉੱਧਰ। ਕੋਈ ਨਹੀਂ ਯਾਰ, ਵਧਾਉਣਾ ਦੋ, ਵਧਾਉਣਾ ਵਧਾਉਣਾ ਦੋ।
ਹੈਂ?
ਕਿੱਥੋਂ ਲਮਕ ਗਿਆ ਗੁੱਡਾ, ਤਲਾਵਾਂ ਤੋਂ ਲਮਕ ਗਿਆ।
ਲੱਗ ਗਿਆ ਪੇਚਾ?
ਸੋ ਬਾਬਿਓ, ਮੇਰੇ ਕਿਹਦੀ ਜਾਂਦੀ
ਗੁੱਡਾ ਆਪਣਾ ਬਾਬੇ ਉਹ ਪੈ ਗਿਆ ਜੇ ਪੇਚਾ, ਵੇਖ ਸਕਦੇ ਤੁਸੀਂ।
ਨਹੀਂ, ਪੇਚਾ ਲੱਭ ਜਾ ਕੇ ਆ ਗਿਆ ਏ ਰੇ, ਆ ਗਿਆ ਏ।
ਉਹ ਆ ਗਿਆ ਓਏ ਬਾਬੇ, ਵੜਤੀ ਜੇ, ਆਏ ਵੜਤੀ ਜੇ ਬਾਬੇ ਉਹ ਇੱਕ।
ਲਪੇਟੀਏ ਨੂੰ,
ਉਹ ਵੇਖੋ ਜਾਣ ਦਿਆ ਜੇ ਹੁਣ।
ਲਪੇਟੀਏ।
ਵੜਤੀ ਅਸੀਂ।
ਸੋ ਬਾਬਿਓ, ਆਪਾਂ ਲਪੇਟ ਕੇ ਵੇਖਨੇ ਇਹਦੀ ਗੁੱਡੀ।
ਆਏ ਆਪਣੇ ਹਰਮਨ ਵੀਰ ਨੇ ਗੁੱਡੀ ਵੜਤੀ, ਤੁਸੀਂ ਵੇਖ ਹੀ ਸਕਦੇ ਜੇ।
ਸੋ ਬਾਬਿਓ, ਵੇਨੇ ਲਪੇਟ ਕੇ ਲਪੇਟੀ ਜਾਂਦੀ ਕਿ ਨਹੀਂ।
ਗੁੱਡਾ ਤੇਰਾ ਘੁੰਮਦਾ ਨਹੀਂ ਆ।
ਗੁੱਡਾ ਘੁਮਾ ਦਈਏ, ਗੱਲ ਕਰ ਮਿੱਤਰਾ। ਉਹ ਆਪਾਂ ਇੱਕ ਗੁੱਡੀ ਵੜਤੀ ਸੀ, ਉਹ ਉੱਥੇ ਬਲਰ ਵੱਜ ਗਿਆ ਤਾਂ ਕਰਕੇ, ਤੇ ਆਪਣਾ ਗੁੱਡਾ ਉਹ ਲੱਗਾ ਬਾਬਿਓ। ਤੇ ਪਿੱਛੇ ਗੁੱਡੀ ਉੱਡਦੀ ਪਈ ਪਰ ਅੱਗੇ ਨਹੀਂ ਆਉਂਦੀ, ਪਰ ਅੱਗੇ ਵੀ ਨਹੀਂ ਕੋਈ ਗੁੱਡੀ ਉੱਡਣ ਦੀ, ਵੇਖੋ ਬਾਬਿਓ। ਸੋ ਬਾਬਿਓ, ਹੁਣ ਆਪਾਂ ਗੁੱਡਾ ਲਾਉਣ ਲੱਗੇ ਆ, ਕਿਉਂਕਿ ਆ ਵੀਰਾਂ ਦਾ ਮੈਂ ਵੀ ਆਪਣੀ ਗੁੱਡੀ ਡਾਉਣੀ ਤਾਂ ਕਰਕੇ। ਤੇ ਹੁਣ ਇਹਦੇ ਘਰੇ ਜਾ ਕੇ ਆਪਾਂ ਗੁੱਡੀ ਡਾਉਨੇ ਆ ਤੇ ਗੁੱਡਾ ਹੁਣ ਲਾਉਨੇ ਮਿੱਤਰੋ। ਸੋ ਬਾਬਿਓ, ਇੱਕ ਗੁੱਡਾ ਆਉਂਦਾ ਵਿਆਹ, ਵੇਖੋ, ਆ ਵੇਖੋ ਬਾਬੇ, ਆ ਜਾਊਗਾ।
ਤੇਰੇ ਹਿਸਾਬ ਨਾਲ ਲੁੱਟੇ ਆ ਜਾਊਗਾ ਇੱਧਰ?
ਲਵੇਟਣ ਲੱਗ ਪਿਆ ਗੁੱਡਾ।
ਤੇਰੇ ਆਲੀ
ਜੋਤੇ ਸੱਚੀ ਤੇਰੇ ਵਾਲੀ।
ਜੋਤੇ ਲੁੱਟ ਲਈ ਤੇਰੇ ਆਲੀ।
ਜੋਤੇ ਵਾਲੇ ਵੇਖੋ ਮਿੱਤਰੋ, ਜੋਤੇ ਓਏ
ਉਹ ਇੱਧਰ ਹੀ, ਉਹ ਇੱਧਰ ਆ ਗਿਆ।
ਬਾਬੇ ਇੱਧਰ ਜੀ ਆ ਵੇਖੋ ਬਾਬੇ, ਗੁੱਡਾ ਇੱਧਰ ਜੇ। ਬਾਬੇ, ਆਪਾਂ ਗੁੱਡਾ ਲੁੱਟ ਲਿਆ ਵਾਹ, ਕਿਉਂਕਿ ਉੱਧਰ ਦੀ ਨਹੀਂ ਇੱਧਰ ਦੀ ਹੋ ਗਈ। ਗੁੱਡਾ ਆਪਾਂ ਲੁੱਟ ਲਿਆ, ਵੇਖੋ ਗੋਦਾਮ ਤੇ ਚੜ ਕੇ। ਸੋ ਬਾਬੇ, ਆਪਾਂ ਗੁੱਡਾ ਵਧਾਤਾ, ਵੇਖੋ
ਚੱਲ ਬਾਬੇ, ਉਹ ਤੇ ਵੇਖ ਸਕਦੇ।
ਆ ਵੇਖੋ ਬਾਬੇ, ਹਰਾ ਤੇ ਚਿੱਟਾ।
ਜੋਤਾ ਕੀ ਕਰਨ ਦਿਆ ਉੱਧਰ?
ਜੋਤੇ ਆ ਗਈ ਆ ਬਾਬੇ, ਇਹ ਫਨੀ ਆ, ਇਹਦਾ ਵੱਖਰਾ ਕਿਸੇ ਦਿਨ ਆਪਾਂ ਬਲੌਗ ਬਣਾਵਾਂਗੇ, ਤੁਹਾਨੂੰ ਵਿਖਾਵਾਂਗੇ ਕੀ ਕੀ ਕਰਦਾ ਇਹ ਸਾਰੀ ਦਿਹਾੜੀ। ਬਾਬਿਓ, ਆਪਾਂ ਨੂੰ ਪੇਚਾ ਲਾਉਣ ਆ ਗਿਆ, ਉਹ ਵੇਖੋ ਆਪਣਾ ਗੁੱਡਾ ਉਹਨਾਂ ਤੁਹਾਨੂੰ ਬਾਬਿਓ। ਆਹ ਵੇਖੋ ਬਾਬਿਓ, ਲੱਗਾ ਉੱਤੇ ਆ ਰਿਹਾ, ਅੱਖਲ ਪੇਚਾ ਲਾਊਗਾ ਆਪਣੇ ਨਾਲ।
ਲੱਗ ਗਿਆ ਪੇਚਾ ਤੇ।
ਪੇਚਾ ਲੱਗ ਗਿਆ ਆਪਣਾ, ਆਹ ਵੇਖੋ ਬਾਬਿਓ, ਪੇਚਾ ਲੱਗਾ ਏ। ਵੀ ਉੱਧਰ ਦੇਖੋ, ਜੋਰਾਂ ਸ਼ੋਰਾਂ ਤੇ ਤਿਆਰੀ, ਮੈਨੇ ਕਿਹਦਾ ਜਾਂਦਾ ਏ।
ਆ ਲੱਗਾ ਬਾਬੇ ਆਪਣਾ ਪੇਚਾ।
ਆਪਣਾ ਹਵਾ ਨਹੀਂ ਹੈਗਾ ਲੱਗਦਾ, ਆਪਣਾ ਜਾਣਾ ਹੀ।
ਕੋਈ ਚੱਕਰ ਹੀ ਨਹੀਂ, ਕੱਢ ਦੂੰਗਾ ਵੈ। ਉਹ ਗਿਆ ਈ ਉਹਦਾ, ਨਹੀਂ ਗਿਆ।
ਨਹੀਂ ਨਹੀਂ ਗਿਆ, ਨਹੀਂ ਗਿਆ, ਨਹੀਂ ਗਿਆ।
ਪੇਚਾ ਲੱਗਿਆ ਬਾਬੇ ਉਹ ਆਪਣਾ। ਲਮਕਾਈ ਪਈ ਆ, ਵਧਾਵਾਂ ਹੀ ਹੋਊਗਾ ਫਿਰ ਤੇ। ਗੁੱਡਾ ਆਪਣਾ ਵੱਢਿਆ ਗਿਆ ਜੇ।
ਗੁੱਡਾ ਬਾਬੇ ਵੱਢਿਆ ਗਿਆ ਜੇ।
ਉਹ ਜਾਂਦਾ ਆਪਣਾ ਗੁੱਡਾ। ਓਏ ਬਾਬੇ, ਗੁੱਡਾ ਆਪਣਾ ਵੱਢਿਆ ਗਿਆ।
ਖਿੱਚੋ ਹੁਣ।
ਖਿੱਚੋ ਲਪੇਟੋ।
ਬਾਬੇ ਪੇਚਾ ਆਪਣਾ ਲੈ ਲੱਗ ਗਿਆ ਸੀ ਪੇਚਾ।
ਨਹੀਂ ਲੱਗਾ ਬਾਬਿਓ।
ਬਾਬੇ ਲਾ ਲਾ।
ਉਹਨੇ ਹੱਥ ਮਾਰਨਾ ਹੀ ਹੱਥ ਮਾਰਨਾ। ਲੈ
ਬਾਬੇ ਆਪਾਂ ਲਮਕਾਈ ਸੁੱਟਤੀ ਜੇ।
ਲਮਕਾਈ ਸੁੱਟਤੀ, ਹੁਣ ਵੇਖਦੇ ਆ।
ਵੇਖਦੇ ਕੀ ਵੇਖਣਾ ਤੂੰ?
ਉਹ ਲੈ ਫੇਰ ਲੱਥ ਗਿਆ ਬਾਬੇ ਫਿਰ।
ਪੇਚਾ ਤੇ ਲੱਥ ਹੀ ਜਾਈਦਾ ਵਾ।
ਓਏ ਆਪਣੀ ਉਹ ਤਲਾ ਲੱਥ ਗਈ।
ਤੁਹਾਡੀ ਨੂੰ ਜ਼ਿਆਦਾ ਭਾਰਾ ਹੋ ਗਿਆ ਕੰਮ।
ਨਹੀਂ ਗੁੱਡਾ ਜਰਾ ਭਾਰਾ ਹੋ ਗਿਆ ਬਾਬੇ, ਉਹ ਆਪਾਂ ਕੀਤਾ ਹੀ ਹੋਲਾ, ਤਲਾ ਪੈ ਗਈ ਆਪਣੇ ਕੋਲ ਗਲਤ।
ਖਿੱਚ ਖਿੱਚ। ਆ ਗਿਆ, ਆ ਗਿਆ ਵਾ।
ਉਹ ਆ ਗਿਆ ਬਾਬੇ ਆਪਣਾ
ਆਏ ਬਾਬੇ, ਉਹ ਆ ਗਿਆ।
ਮੈਂ ਤਾਂ ਨਾ ਥੋੜੀ ਲੱਥੀ।
ਭਰਾਵਾ, ਤਲਾ ਨਹੀਂ, ਗੁੱਡਾ ਭਾਰਾ ਹੋ ਗਿਆ ਈ।
ਪਿੱਛੋਂ ਵੀ ਉੱਡਣ ਦੇ ਗੁੱਡੇ ਤੇ ਧੁੰਦ ਘੱਟ ਹੋਏ ਨਾ ਬਸ, ਤੇ ਫੇਰ ਵੇਖੀ ਆਪੇ ਗੁੱਡੇ ਉੱਡਣ ਲੱਗ ਪੈਣੇ ਆ।
ਵੇਖਦੇ
ਹੂੰ
ਨਹੀਂ ਨਹੀਂ ਵੇਖਦੇ ਹੁਣ।
ਆਹ ਵੇਖੋ ਬਾਬੇ, ਕਿੱਡਾ ਭਾਰਾ ਗੁੱਡਾ।
ਕਰੋ ਯਾਰ, ਹੋ- ਹੌਲਾ ਕਰੋ, ਹੌਲਾ।
ਓਏ ਸੰਜੇ, ਵੇਖਦੇ ਹੁਣ ਕੀ ਵੇਖਦਾ
ਉਧਰ ਇਹ ਨਿਸ਼ਾਨ ਸਾਹਿਬ
ਕੌਣ ਦੀ
ਬਾਬੇ ਗੁੱਡਾ ਹੀ ਲੁੱਟ ਲਿਆ ਵਾ, ਵੇਖ ਹੀ ਸਕਦੇ ਤੁਸੀਂ। ਬ- ਬੜੀ ਡੋਰ ਐਨ ਡੋਰ ਇਕੱਠੀ ਕਰਨੀ ਆ।
ਉਹ ਲਾਲ ਗੁੱਡਾ।
ਕਿਹੜਾ ਬਾਬੇ? ਉਹ ਇੱਕ ਲਾਲ ਗੁੱਡਾ ਜੀ।
ਲਾਲ ਗੁੱਡਾ ਇਦਾਂ ਨਹੀਂ ਆ। ਆ ਬਾਬੇ ਲੁੱਟ ਲਿਆ ਜੀ ਅਸੀਂ ਗੁੱਡਾ।
ਕਿੰਨੇ ਲੁੱਟਿਆ ਗੁੱਡਾ ਵੀ ਦੱਸੋ ਨਾ।
ਹਰਮਨ ਭਾਈ ਨੇ। ਇੱਕ
ਬਾਬੇ, ਇਹ ਜਦੋਂ ਆਪਣਾ ਆਹ ਵਾਲਾ ਗੁੱਡਾ ਆਈ ਹੋ ਜਾਊਗਾ, ਫੇਰ ਆਪਾਂ ਡਾਵਾਂਗੇ। ਛੱਡ ਦੇ,
ਆਹੋ, ਤੇ ਇੱਕ ਹੋਰ ਆ ਸਕਦਾ ਹੀ ਪਿੱਛੇ ਪਿੱਛੇ ਲੱਗੇ ਫੇਰ।
ਕੋਈ ਨਹੀਂ ਲੱਗਣ ਦੇ ਆਪਣੇ ਹੈ।
ਹੈ ਹਰਨ ਬਾ ਜੋ ਤੈਨੂੰ ਕੱਲ ਵਾਲਾ ਗੁੱਡਾ ਬਣਾਤਾ ਭਰਾ ਪੇਚਾ ਪਿਆ ਵਿੱਚ ਹੱਥ ਮਾਰੀ ਗਿਆ।
ਕਿਹੜਾ ਉਹ ਮਮਾ ਪੰਜਾਂ ਦਾ ਗੁੱਡਾ ਨਹੀਂ, ਤੂੰ ਰੋਈ ਜਾਂਦਾ ਵੇਂ। ਉਹ ਉਧਰ ਇਹ ਲਪੇਟਾਂ ਇਹਨੂੰ ਮੈਂ
ਉਹ ਦਹਾਂ ਲਾਈ
ਬਾਬੇ ਗੁੱਡਾ ਵੇਖ ਸਕਦੇ ਲਾਲ ਵਾਲਾ।
ਉਹ ਲਪੇਟਣ ਦੇ ਗੱਲ ਕਰ। ਦੂਜਾ ਫਟਿਆ ਗਿਆ ਈ।
ਤੋ ਬਾਬੇ ਆਪਾਂ ਇਹਨੂੰ ਲਪੇਟਦੇ ਆ।
ਨਹੀਂ ਲੇਟ ਜਾਣਾ। ਜੋਰਾਂ ਸ਼ੋਰਾਂ ਨਾਲ ਬਾਬੇ ਤਿਆਰੀ ਹੁੰਦੀ ਲਪੇਟਣ ਦੀ। ਫੜਿਆ ਗਿਆ ਈ ਗੁੱਡਾ ਵਾਲਾ ਹਰਾ, ਬਾਬੇ ਫੜਿਆ
ਨੇ
ਲਮਕਾਈ ਪਾ ਦਈਏ।
ਗਿਆ ਜੀ।
ਉਹਨੇ ਲਪੇਟ ਲਿਆ, ਆਪਾਂ ਲਮਕਾਈ ਸੁੱਟ ਦਿੰਨੇ ਆ।
ਪੂਰਾ ਗੁੱਡਾ ਵੱਢਿਆ ਗਿਆ ਈ।
ਆਪਾਂ ਲਮਕਾਈ ਸੁੱਟਦੇ ਆ।
ਪਾਦੇ ਪਾਦੇ ਲਮਕਾਈ, ਫੜ ਦੇ।
ਪਿੱਛੇ ਵੀ ਧਿਆਨ ਰੱਖਿਓ ਬਾਬੇ। ਆਪਾਂ ਬਾਬੇ ਉੱਤੇ ਲਮਕਾਈ ਪਾ ਦਿੰਨੇ ਆ, ਉਹਨੇ ਲਪੇਟ
ਪਾਦੇ ਪਾਦੇ ਪਾਦੇ, ਖਿੱਚ ਤੇ ਕੰਮ।
ਠੀਕ ਆ ਯਾਰ।
ਤੇ ਚੱਲ
ਉਹ ਗੁੱਡਾ ਹੀ ਤਾਂ ਆ, ਮਤਲਬ ਕਿ ਥਾਂ ਵੜੀ ਜਾਂਦਾ, ਗੁੱਡਾ ਨਹੀਂ ਹੋਣਾ। ਉਹ ਆ ਵੀ ਗਿਆ ਈ ਓਏ।
ਕਿਹੜਾ? ਉਹ ਤੁਹਾਡੀ ਬਾਬੇ ਪੂਤਲ ਵੀ ਜੇ ਗੁੱਡੇ ਤੇ ਵਾਧੂ ਜੇ।
ਗੋਲੂ ਭੱਜ ਜਾ ਗਲੀ ਚ ਹੀ।
ਉਹ ਇੱਧਰ ਹੀ।
ਪਿੱਛੋਂ ਮੈਂ ਖਿੱਚਾਂ ਨੂੰ।
ਬਾਬੇ ਪੁੱਤਲ ਵੀ ਆਪਣੇ ਕੋਲ ਵੇਖ ਸਕਦੇ। ਖਿੱਚ ਹੌਲੀ ਹੌਲੀ। ਓਏ ਓਏ, ਥੱਲੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਓਏ, ਫੜਿਆ ਗਿਆ ਈ ਬਾਬਿਓ।
ਉਹ ਲੈ ਫੜ ਲਿਆ ਗਿਆ, ਫੜਿਆ ਗਿਆ ਬਾਬੇ ਗੁੱਡਾ ਕਿਨੇ ਗਲੀ ਚੋਂ ਫੜ ਲਿਆ।
ਗਲੀ 'ਚ ਫੜਿਆ ਕਿਸੇ ਨੇ।
ਬਾਬੇ ਪਿੱਛੇ ਪੇਚੇ ਪਏ ਜੇ, ਉਧਰ ਦੇਖੋ।
ਓਏ, ਇੱਕ ਹੋਰ ਗੁੱਡਾ ਆ ਗਿਆ ਓਏ।
ਬਾਬੇ ਅੱਜ ਹਵਾ ਵੀ ਪੂਰੀ ਇੱਧਰ ਦੀ, ਤਾਂ ਕਰਕੇ ਆਪਾਂ ਨੂੰ ਗੁੱਡੇ ਪੈ।
ਹਾਂ ਵਾ ਬਾਬੇ, ਤੁਹਾਨੂੰ ਵਿਖਾ ਹੀ ਦਿੰਨੇ ਅਸੀਂ। ਉਹ ਵੇ ਸਾਦੇ ਨਿਸ਼ਾਨ ਸਾਹਿਬ ਵੀ ਲੰਦਿਆ ਪੂਰਾ ਤੇਜ਼। ਗੁੱਡਾ ਵੀ ਨਾ ਲੜਿਆ ਜੀ।
ਨਹੀਂ, ਗੁੱਡਾ ਨਹੀਂ ਆ, ਉਹ ਨਿਸ਼ਾਨ ਸਾਹਿਬ ਚੜਾਇਆ ਸੀ ਉਦੋਂ ਪਲਾਈ ਅੜੀ ਨਾਲ। ਬਾਬੇ ਆਪਣਾ ਛੁਰੀਆਂ ਦੇ ਨਾਲ ਪੇਚਾ ਪੈ ਸਕਦਾ ਸੀ।
ਠੰਡ ਯਾਰ ਕਿੰਨੀ ਯਾਰ ਠੰਡ ਯਾਰ, ਹੁਣ ਕੀ ਕਰ ਸਕਦੇ ਸੀ। ਧੁੰਦ ਜੇ ਹਟੀ ਨਹੀਂ ਆ ਤੇ ਗੁੱਡਾ ਆ ਗਿਆ ਜੇ ਇੱਕ ਹੋਰ।
ਠੰਡ। ਉਹ ਗੁੱਡਾ ਗੁੱਡਾ ਆ ਗਿਆ ਬਾਬੇ।
ਗੁੱਡਾ ਇੱਕ ਹੋਰ ਆ ਗਿਆ ਜੇ। ਗੁੱਡਾ ਤੁਹਾਨੂੰ ਬਾਬੇ ਲੁੱਟ ਕੇ ਦੱਸਦੇ। ਤੇ ਬਾਬੇ ਹੁਣ ਅਸੀਂ ਹਰਮਨ ਘਰ ਆ ਗਏ ਆ, ਤੁਸੀਂ ਵੇਖ ਸਕਦੇ। ਹੁਣ ਡੋਲ ਲੱਗੇ ਗੁੱਡੀ ਫੇਰ। ਦੋ ਤੇ ਆਪਣੀਆਂ ਵੱਢੀਆਂ ਗਈਆਂ ਵਾ ਤੇ
ਪਰ ਮੇਰੀ ਨਹੀਂ ਵੱਢੀ ਗਈ, ਮੈਂ ਵੱਢੀ ਆ।
ਆਹੋ, ਤੇ ਹੁਣ ਵੇਖ ਲੈਨੇ ਆ।
ਬਾਬੇ ਇੱਧਰ ਦੇਖੋ, ਡੋਰ ਵੇਖੋ ਕਿੰਨੀ ਨਿਕਲਦੀ। ਬਾਬੇ ਜੀ ਆ ਕੇ
ਗੁੱਡਾ ਹਵਾ 'ਚ ਆ ਨਾ ਪੂਰਾ। ਹਾਏ, ਗੁੱਡਾ ਸੈੱਟ ਹੈ, ਪੂਰਾ ਸੈੱਟ ਹੈ।
ਵੇਖੋ ਬਾਬੇ ਗੁੱਡਾ। ਇੱਧਰ ਦੇਖੋ ਬਾਬਿਓ,
ਡੋਰ ਬੜੀ ਤੇਜ਼ ਨਿਕਲਣ ਦੀ ਜੇ। ਹੁਣ ਝਾੜਦੇ ਉਹਨੂੰ, ਉਹ ਪੱਧਰ ਨੂੰ ਝਾੜਦੇ ਆ। ਜੋ ਪੇਚਾ ਲਾਊਗਾ ਫੇਰ ਹੀ ਝਾੜਾਂਗੇ।
ਆਪੇ ਵੇਖੋ ਬਾਬਿਓ, ਉਹ ਵੇਖੋ
ਸੈੱਟ ਹੈ ਯਾਰ, ਗੁੱਡਾ ਸੈੱਟ ਹੈ ਤੇਰਾ।
ਗੁੱਡਾ ਸੈੱਟ ਆ, ਸਾਰੇ ਸੈੱਟ ਹੀ ਲੱਗੇ ਭਾਈ, ਮਾਲ ਕੋਈ ਨਹੀਂ ਮਾੜਾ ਰੱਖਿਆ ਆਪਾਂ। ਉਧਰ ਦੇਖੋ ਮਾਲ ਮਾੜਾ ਵੇਖੋ, ਗੁੱਡੀ ਉੱਡਦੀ ਨਹੀਂ ਪਈ ਉਹਦੀ ਉਧਰ ਦੀ। ਵੇਖੋ ਇਹ ਕਾਲ ਕਾਲੀ। ਸੋ ਬਾਬਿਓ ਹੁਣ ਆਪਾਂ ਪਾਉਣੇ ਉਹਦੇ ਨਾਲ ਲਮਕਾਈ। ਚੱਕੂ ਆਪਾਂ ਰੱਖ ਲਿਆ ਥੱਲੇ, ਕੁੜੀ ਆ ਟਿਕਦਾ ਵੀ ਨਹੀਂ ਸਾਲਾ। ਆ ਵੇਖੋ ਬਾਬੇ।
ਸਾਰ ਤਾਂ ਟੁੱਟਾ ਵਾ ਤੇ ਇਹਨੇ ਟਿਕਣਾ ਕੀ ਹੈ।
ਸੋ ਬਾਬੇ ਹੁਣ ਆਪਾਂ ਪਿੱਛੇ ਵੀ ਧਿਆਨ ਰੱਖਿਓ।
ਪਿੱਛੇ ਵੀ ਆ ਜਾਏ ਗੁੱਡਾ, ਮੈਂ ਤੇ ਕਹਿੰਦਾ ਇੱਕ ਅੱਧਾ ਯਾਰ।
ਸੋ ਬਾਬੇ ਹੁਣ ਆਪਾਂ ਪਾਉਣੇ ਉਹ ਭੂਤੜੀ ਜੀ ਤੇ। ਵੇਖੋ ਬਾਬੇ ਗੁੱਡਾ ਆਪਣਾ
ਗੁੱਡਾ ਸੈੱਟ ਹੈ, ਪੂਰਾ ਸੈੱਟ ਹੈ।
ਸੈੱਟ ਆ।
ਮਾਲ ਤੁਹਾਡੇ ਕੋਲ ਵਧੀਆ ਵਾ।
ਬਾਬੇ ਆਪਾਂ ਚੀਜ਼ ਕੋਈ ਨਹੀਂ ਮਾੜੀ ਰੱਖੀ।
ਅੱਛਾ,
ਲੈ ਇੱਕ ਹੋਰ ਹੈ, ਕਿਰਤ ਲਾ ਕੇ ਖਲੋਤਾ ਲਾ ਕੇ ਬੋਲਿਆ ਨਹੀਂ। ਕਿਰਤ ਲਾ ਕੇ ਖਲੋਤਾ ਲਾ ਕੇ ਬੋਲਿਆ ਨਹੀਂ। ਓਏ ਗੁੱਡਾ ਗੁੱਡਾ ਮੈਂ ਲਪੇਟਾ ਲਪੇਟਾ ਗੁੱਡਾ ਜੋਤੇ
ਗੁੱਡਾ ਬਾਬੇ ਹਰਮਨ ਮੀਰ ਨੇ ਫੇਰ ਉਹ ਵੇਖੋ ਗੁੱਡਾ ਲੁੱਟ ਲਿਆ ਜੀ। ਅਸੀਂ ਫੇਰ ਉੱਥੇ ਡੋਰ ਪੈਂਦੀ ਸੀ ਤੇ ਲੁੱਟ ਲਿਆ।
ਆਏ ਬਾਬੇ ਇੱਕ ਉਹ ਜੇ
ਗੁੱਡੇ ਦੀ ਆਪਣੇ ਕੋਲ ਹੁਣ ਹੈਗੀ ਵਾਧੂ। ਤੇ ਜੋਤਮ ਸੇਠ ਵੇਖ ਲਓ ਉਧਰ ਕੀ ਕਰਨ ਦਿਆ।
ਆਹ ਗੁੱਡਾ ਵੱਢਣਾ ਆਪਾਂ, ਆਹ ਜਿਹੜਾ ਆਹ ਵਾਲਾ ਆਹ ਵਾਲਾ ਗੁੱਡਾ ਵੱਢਣਾ
ਇਹ ਪਤਾ ਨਹੀਂ ਕੀ ਕਰਦਾ ਰਹਿੰਦਾ ਵਾ। ਉਹ ਆਪਣਾ ਗੁੱਡਾ ਬਾਬੇ ਹਵਾ 'ਚ ਲੱਗਾ ਪੂਰਾ। ਤੇ ਹੁਣ ਆਪ ਉਹ ਵਾਲਾ ਗੁੱਡਾ ਵੱਢਾਂਗੇ ਤੇ ਵਿਖਾਵਾਂਗੇ ਤੁਹਾਨੂੰ।
ਬਾਬੇ ਆਪਾਂ ਲਮਕਾਈ ਪਾ ਹਾਂਜੀ ਕਰੀ ਜਾਣਾ।
ਠੀਕ ਆ, ਠੀਕ ਆ। ਵੇ ਇੱਕ ਹੋਰ ਗੁੱਡਾ ਉੱਡ ਗਿਆ ਜੇ ਤੇ ਹੁਣ ਇਹਦੇ ਨਾਲ ਉਹਨੇ ਪੇਚਾ ਪੇਚਾ ਇੱਧਰ ਲਾ ਵੇ। ਆ ਗੁੱਡਾ ਵਧੀਆ ਆ।
ਸੋ ਬਾਬੇ ਕੋਈ ਗੱਲ ਹੀ ਨਹੀਂ ਲਾ ਦਾਂਗੇ ਤੇ ਉਹ ਜੋਤੇ ਦੇ ਲਮਕਾਈ ਪਈ ਹੈ ਜੋਤੇ ਦੇ। ਬਾਬੇ, ਉਹ ਵੱਢਿਆ ਗਿਆ ਜੀ ਗੁੱਡਾ।
ਆਹੋ ਬਾਬੇ, ਧੁੰਦ ਹਟ ਜੇ ਨਾ ਇੱਕ ਵਾਰੀ ਤੇ ਗੁੱਡੇ ਵੱਧ ਉੱਡਣੇ ਆ।
ਸਹੀ ਗੱਲ ਆ।
ਧੁੰਦ ਹਟ ਜੇ ਇੱਕ ਵਾਰੀ ਬਸ।
ਇੱਧਰ ਪਿੱਛੇ ਵੇਖੋ ਬਾਬੇ, ਗੁੱਡੀ ਉੱਡਦੀ ਪਈ ਆ।
ਪਿੱਛੇ ਵੀ ਉੱਡਦੀ ਆ।
ਦੂਰੋਂ ਦੂਰੋਂ ਗੁੱਡੀ ਉੱਡਣ ਦੀ, ਪਰ ਸਾਨੂੰ ਵਿਖਣ ਨਹੀਂ ਰਹੀ।
ਹੂੰ, ਲੈ ਆਹ ਹੱਥ ਖਿੱਚਣ ਆਇਆ ਈ।
ਜੋਤੇ ਨੂੰ ਆਪਾਂ ਲਾਉਨੇ ਪੇਚਾ। ਬਾਬੇ, ਆਪਾਂ ਜੋਤੇ ਦੇ ਉੱਤੇ ਪਾ ਦੀ ਲਮਕਾਈ।
ਜੋਤੇ ਦੇ ਉੱਤੇ ਲਾ- ਓਏ ਓਏ,
ਥੱਲੇ ਕਰ। ਉਹ ਮੰਗੂ ਨੇ ਵਧਾਈ।
ਹਾਂਜੀ ਮਿੱਤਰੋ, ਮੇਰਾ ਨਾਮ ਆਰਮੀ।
ਬਸ ਕਰ।
ਨਹੀਂ ਆਇਆ ਨਹੀਂ।
ਸੋ ਬਾਬਾ, ਮੈਂ ਇਹਦੇ ਤੇ ਲਮਕਾਈ ਪਾ ਕੇ ਵੇਖਣਾ ਕੀ ਕਰਦਾ ਜੰਤਰ ਮੰਤਰ ਜਿਹਾ ਇਹ।
ਆ ਮੈਨੂੰ ਵੀ ਲੈ ਲਓ।
ਕਿਹੜੀ ਖੁਸ਼ੀ ਬਾਬੇ, ਹੁਣ ਆਪਾਂ ਬਾਲੀ ਅੱਗ। ਓਏ ਥੱਲੇ ਆ ਜਾ ਯਾਰ, ਮੰਗੂ ਆ ਗਿਆ ਆਪਣਾ ਅੱਜ। ਸੋ ਬਾਬਿਓ, ਕਿੱਦਾਂ ਦਾ ਲੱਗਾ ਵਲੋਗ ਕਮੈਂਟ ਕਰਕੇ ਜਰੂਰ ਦੱਸਿਓ। ਇਦਾਂ ਦੇ ਘੈਂਟ ਘੈਂਟ ਵਲੋਗ ਵੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ, ਤਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮਿੱਤਰੋ।